ਹਾਂ, ਨਹੀਂ, ਮੈਂ ਆਉਣਾ ਜੀ ਮੈਂ ਛਾਪੜ 'ਚ ਹੀ ਹਾਂ। ਬਸ ਪੈਕਿੰਗ ਕਰ ਦਿਓ ਬਸ, ਫਿਰ ਮੈਂ ਆ ਰਿਹਾ।
ਡੀਵੀਆਰ ਸਾਰਾ ਪੁਲਿਸ ਪ੍ਰਸ਼ਾਸਨ ਪੱਟ ਕੇ ਲੈ ਗਿਆ, ਕੋਈ ਇਹ 'ਚ ਡੀਵੀਆਰ ਨਹੀਂ ਹੈਗਾ। ਦੇਖ ਲਓ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਡੀਵੀਆਰ ਆ। ਆਹ ਲਓ, ਦੇਖ ਲਓ, ਆਹ ਲਓ, ਦੇਖੋ, ਆਹ ਸਾਰੇ ਡੀਵੀਆਰ ਪੱਟੇ ਹੋਏ ਜੀ ਸਾਰਾ ਕੁਛ। ਆਹ ਇਹ ਤਾਂ ਉਹ ਆ ਬਾਈ ਬਾਈ, ਆਹ ਦੇਖੋ ਸਾਰਾ ਡੀਵੀਆਰ, ਇੱਥੇ ਕੋਈ ਕੋਈ ਡੀਵੀਆਰ ਨਹੀਂ ਹੈਗਾ।
ਲੋੜ ਹੀ ਨਹੀਂ, ਪੁਲਿਸ ਚੱਕਰ ਹਾਈ ਕੋਰਟ ਦਾ ਆਰਡਰ ਨੇ ਨਹੀਂ ਮੇਰਾ ਪੁਲਿਸ।
ਐ ਉਰੇ ਤੋਂ ਲਵੇ ਖੜ ਜਾਓ, ਖੜ ਜਾਓ ਜੀ। ਹਾਂ, ਉਰੇ ਤੋਂ ਐਵੇਂ ਇੱਕ ਮਿੰਟ ਖੜ ਜਾ, ਧਿਆਨ ਨਾਲ ਯਾਰ, ਕਰਦੇ ਪਰੇ ਤੋਂ ਹੁਣ। ਧਿਆਨ ਨਾਲ, ਧਿਆਨ ਨਾਲ। ਓਏ ਖੜ ਜਾ, ਖਿੱਚਣਾ।
ਇਹ ਤਾਂ ਸਾਡਾ ਗੇਟ ਬੰਦ ਕਰਤੇ ਨੇ ਇਹਨਾਂ ਨੇ।
ਧਿਆਨ ਨਾਲ ਲੱਗਣਾ ਜਾਵੇ ਕਿਸੇ।
ਪਬਲਿਕ ਨੇ ਬੰਦ ਕਰਤਾ, ਗੇਟ ਵੀ ਸਾਡੇ ਬੰਦ ਹੋਣੇ ਸਾਰੇ ਬੰਦ ਕਰ।
ਇੱਧਰ ਆ ਜਾਓ ਪਟਵਾਰੀ ਸਾਹਿਬ।
ਹੁਣ ਆਹ ਤੁਹਾਡੇ ਸਾਹਮਣੇ ਮੇਨ ਗੇਟ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਸਿੰਘ ਚੀਮਾ ਜੀ, ਸਕੱਤਰ ਨਗਰ ਨਿਗਮ ਪਟਿਆਲਾ ਤੋਂ।
ਇਹ ਜ਼ਮੀਨ ਜਿਹੜਾ ਕਬਜ਼ਾ ਲੈ ਰਹੇ ਸਰ, ਇਹਦਾ ਮਾਮਲਾ ਕੀ ਹੈ ਇਹ?
ਆਹ ਇੱਥੇ ਨਾ ਨਗਰ ਨਿਗਮ ਪਟਿਆਲਾ ਦੀ ਛੇ ਵਿਗੇ ਪੰਜ ਵਿਸਵੇ ਕੁੱਲ ਜਗ੍ਹਾ ਹੈ ਤੇ ਉੱਥੇ ਸਾਨੂੰ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕਬਜ਼ਾ ਕਰਨ ਦੀ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਸਾਡੇ ਨੋਟਿਸ 'ਚ ਆਇਆ ਤੇ ਮਾਨਯੋਗ ਕਮਿਸ਼ਨਰ ਦੇ ਹੁਕਮਾਂ ਨਾਲ ਇੱਥੇ ਮੌਕੇ 'ਤੇ ਪਹੁੰਚ ਕੇ ਅਸੀਂ ਉਹਦੇ ਵਾਇਰਿੰਗ ਕਰਤੀ ਆਲੇ ਦੁਆਲੇ ਤੇ ਨਗਰ ਨਿਗਮ ਮਾਲਕੀ ਦੇ ਅਸੀਂ ਬੋਰਡ ਲਾ ਦਿੱਤੇ ਆ ਕਿ ਸਾਡੀ ਜਗ੍ਹਾ ਸੇਫ ਰਹੇ।
ਸਰ, ਇਹ ਜ਼ਮਾਨਤ ਦੀ ਕੋਈ ਕੇਸ ਕੁਸ ਵੀ ਚੱਲਦਾ ਇਹਦਾ?
ਇਹਦੇ ਕੋਈ ਚੱਲਦੇ ਸੀ ਲੋਅਰ ਕੋਰਟ 'ਚੋਂ, ਨਗਰ ਨਿਗਮ ਦੇ ਹੱਕ 'ਚ ਹੋ ਗਏ ਸੀ, ਹਾਈ ਕੋਰਟ 'ਚ ਵੀ ਆ ਕੇ ਡਿਸਮਿਸ ਹੋ ਚੁੱਕਾ, ਕੋਈ ਸਟੇ ਨਹੀਂ, ਕੁਛ ਨਹੀਂ। ਤੇ ਨਗਰ ਨਿਗਮ ਵੱਲੋਂ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕਰਦੇ ਹੋਏ ਆਪਣਾ ਕਬਜ਼ਾ ਤੇ
ਲੇਕਿਨ ਇਹ ਜੇ ਧਾਰਮਿਕ ਸਥਾਨ ਚਲਾ ਰਹੇ, ਉਹਨਾਂ ਦੇ ਵੱਲੋਂ ਇਲਜ਼ਾਮ ਲਾ ਰਿਹਾ ਕਿ ਸਾਡੇ ਕੋਲ ਸਟੇ ਹੈਗੀ ਹੈ, ਰਜਿਸਟਰੀ ਸਾਡੇ ਨਾਮ ਬਜ਼ੁਰਗਾਂ ਦੀ ਰਜਿਸਟਰੀ ਹੈ ਇਹਨਾਂ ਦੇ।
ਨਹੀਂ, ਅਸੀਂ
ਸਰ, ਮਿਨਿਸਟਰ ਸਾਹਿਬ ਆਏ।
ਇੱਕ ਮਿੰਟ ਜੀ, ਪੁੱਛਾਂਗੇ ਤੁਹਾਨੂੰ।
ਅਸੀਂ ਜੋ ਮੌਕੇ 'ਤੇ ਹੈ, ਜੋ ਜਮ੍ਹਾਂਬੰਦੀ ਹੈ, ਉਹਦੇ ਵਿੱਚ ਅਸੀਂ ਕਾਸ਼ਤਕਾਰ ਹਾਂ, ਕਬਜ਼ਕਾਰ ਹਾਂ, ਮੌਕੇ 'ਤੇ ਸਾਡੇ ਕਬਜ਼ੇ 'ਚ ਹੈ। ਤੇ ਜੇ ਕੋਈ ਧਾਰਮਿਕ ਸਥਾਨ ਇੱਥੇ ਬਣਿਆ ਹੈ ਗੋਗਾ ਮਾੜੀ, ਅਸੀਂ ਕਿਸੇ ਨੂੰ ਵੀ ਨਹੀਂ ਛੇੜਦੇ।
ਤੇ ਇਲਜ਼ਾਮ ਲਾਏ ਸਰ, ਡੀਵੀਆਰ ਵੀ ਪੱਟ ਗਏ ਸਾਡਾ ਘਰ ਦੇ, ਕਿੰਨੀ ਲੇਡੀਜ਼ ਹੈਗੇ ਬੰਦੇ।
ਅਸੀਂ ਕਿਸੇ ਨੂੰ ਅਸੀਂ ਇੱਕ ਇੰਚ ਵੀ ਇੱਕ ਇੰਚ ਵੀ ਉਹਨਾਂ ਦੀ ਜਗ੍ਹਾ ਜਿਹੜੀ ਕੰਸਟਰਕਟਡ ਸੀ ਜਾਂ ਧਾਰਮਿਕ ਸੀ, ਕਿਸੇ ਨੂੰ ਸਤਿਕਾਰ ਨਾਲ ਨਹੀਂ ਛੇੜਿਆ ਜੀ।
ਜਗ੍ਹਾ ਕਿਤਨੀ ਹੈ ਜੀ ਇਸ?
ਕੁੱਲ ਜਗ੍ਹਾ ਸਾਡੀ ਛੇ ਵਿਗੇ ਪੰਜ ਵਿਸਵੇ,
ਤੇ ਟੋਟਲ ਜਗ੍ਹਾ ਕਿੰਨੀ ਹੈ ਜਿਹੜੀ ਜਿਹੜੀ ਇਹ ਖੇਤੀ ਕਰਦੀ ਸੀ, ਇਹ ਕੌਣ ਕਰਦਾ ਸੀ ਜੀ ਇਹਨੂੰ?
ਛੇ ਵਿਗੇ ਪੰਜ ਵਿਸਵੇ। ਨਗਰ ਨਿਗਮ ਪਟਿਆਲਾ ਕੋਲ ਜਦੋਂ ਜਿਵੇਂ ਸੂਚਨਾ ਮਿਲੀ, ਅਸੀਂ ਉਹ ਆਪਣੀ ਜਗ੍ਹਾ ਕਬਜ਼ੇ 'ਚ ਲੈ ਲਈ ਹੈ। ਜੇ ਕੋਈ ਸ਼ਰਾਰਤ ਕਰਦਾ ਸੀ, ਅਸੀਂ ਤਾਂ ਹੀ ਉਹਨੂੰ ਚਾਰ ਦੀਵਾਰੀ ਤਾਂ ਕੀਤੀ ਕਿ ਆ ਜਗ੍ਹਾ ਸੇਫ ਰਹੇ।
ਲੇਕਿਨ ਉਹਨਾਂ ਦੇ ਵੱਲੋਂ ਕਿਹਾ ਗਿਆ ਜੀ ਛੱਬੀ ਚਾਰ ਦੀ ਡੇਟ ਹੈ, ਉਸ ਤੋਂ ਪਹਿਲਾਂ ਕਬਜ਼ਾ।
ਤੇ ਜੇ ਉਹਨਾਂ ਜੇ ਉਹਨਾਂ ਦੀ ਨੌਲੇਜ 'ਚ ਹੈ, ਕੋਈ ਡੇਟ ਹੈਗੀ ਹੈ, ਅਸੀਂ ਉਹ ਆਪਣਾ ਪੱਖ ਰੱਖਾਂਗੇ, ਫਿਰ ਨਗਰ ਨਿਗਮ ਆਪਣਾ ਪਟਿਆਲਾ ਰੱਖੂਗਾ, ਪਰ ਅੱਜ ਦੀ ਡੇਟ 'ਚ ਇਹਤੇ ਕੋਈ ਸਟੇ ਨਹੀਂ ਹੈ।
ਲੇਕਿਨ ਨਹੀਂ ਲੱਗਦਾ ਸਰ ਕਿਤੇ ਚੋਣ ਜਾਬਤਾ ਲੱਗਿਆ ਤੇ ਕਬਜ਼ਾ ਲੈਣ ਦਾ ਕਿ ਜੋ ਹੁੰਦਾ ਰੂਲ ਹੈਗਾ?
ਨਹੀਂ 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 ਨਗ ਦੇਖੋ, ਨਗਰ ਨਿਗਮ ਪਟਿਆਲਾ ਕਬਜ਼ਕਾਰ ਹੈ, ਕਾਸ਼ਤਕਾਰ ਹੈ। ਜੇ ਕੋਈ ਸ਼ਰਾਰਤੀ ਕਬਜ਼ਾ ਕਰੂਗਾ ਤੇ ਅਸੀਂ ਕਾਰਵਾਈ ਤਾਂ ਕਰਾਂਗੇ ਨਾ ਜੀ।
ਠੀਕ ਹੈ, ਠੀਕ ਰੋਲ ਹੈ ਜੀ। ਕੀ ਨਾਮ ਹੈ ਜੀ?
ਮਹੰਤ ਰਾਮਦਾਸ ਜੀ।
ਕੀ ਮਾਮਲਾ ਕੀ ਹੈ ਇਹ ਜਿਹੜਾ ਨਗਰ ਨਿਗਮ ਇੱਥੇ ਆਇਆ, ਪੁਲਿਸ ਪ੍ਰਸ਼ਾਸਨ ਹੈ, ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ ਵੀ ਇਹ ਉੱਨੀ ਸੌ ਤਿੰਨ ਦੀ ਜਗ੍ਹਾ ਏ, ਉਰੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ, ਗੁੱਗਾ ਮਾੜੀ ਬਣੀ ਵੀ ਆ ਇੱਕ ਸਾਈਡ 'ਤੇ, ਅਤੇ ਸ਼ਿਵ ਮੰਦਿਰ ਬਣਿਆ ਪਿਆ ਇੱਕ ਸਾਈਡ 'ਤੇ, ਅਤੇ ਇੱਕ ਸਾਈਡ 'ਤੇ ਆਪਣਾ ਜੀ ਸਾਡੇ ਗੁਰੂਆਂ ਦੀਆਂ ਸਮਾਧਾਂ ਨੇ। ਇਹ ਉੱਨੀ ਸੌ ਤਿੰਨ ਦਾ ਸਾਡਾ ਰਿਕਾਰਡ ਪਿਆ ਸਾਡੇ ਕੋਲ, ਰਜਿਸਟਰੀ ਵਾਲੀ ਜਗ੍ਹਾ ਇਹ ਕਾਰਪੋਰੇਸ਼ਨ ਦੇ ਨਾਂ 'ਤੇ। ਹੁਣ ਦੋ ਹਜ਼ਾਰ ਛੇ ਦੇ ਵਿੱਚ ਕਿਸੇ ਨੇ ਛੇੜਖਾਨੀ ਕਰਕੇ ਚੜ੍ਹਾਤੀ ਆ, ਅਤੇ ਉਹਦਾ ਅਸੀਂ ਦੋ ਹਜ਼ਾਰ ਸੋਲਾਂ ਤੋਂ ਅਸੀਂ ਕੇਸ ਲੜਦੇ ਆ ਰਹੇ ਹਾਂ, ਅਤੇ ਉਹਦੇ ਵਿੱਚ ਹਾਈ ਕੋਰਟ ਨੇ ਸਾਨੂੰ ਸਟੇਅ ਦਿੱਤੀ ਆ। ਇਹਨਾਂ ਕੋਲ ਕੁਛ ਨਹੀਂ ਹੈਗਾ, ਇਹ ਇੱਕ ਨਜਾਇਜ਼ ਧੱਕੇ ਨਾਲ ਸਾਡੇ 'ਤੇ ਕਬਜ਼ਾ ਕਰ ਰਹੇ ਨੇ।
ਤੇ ਹੁਣ ਇਹ ਇਹਨਾਂ ਦੇ ਵੱਲੋਂ ਕੀ ਕਿਹਾ ਜਾਂਦਾ ਤੁਹਾਨੂੰ?
ਇਹਨਾਂ ਨੇ ਨਾ ਤਾਂ ਸਾਨੂੰ ਕੋਈ ਨੋਟਿਸ ਦਿੱਤਾ ਜੀ, ਨਾ ਕੋਈ ਇਹਨਾਂ ਨੇ ਸਾਨੂੰ ਕੋਈ ਸਟੇਅ ਆਰਡਰ ਦਿਖਾਏ ਨੇ, ਇਹਨਾਂ ਨੇ ਕੁਛ ਨਹੀਂ ਦਿਖਾਇਆ। ਇਹ ਧੱਕੇ ਨਾਲ ਆਏ, ਘੱਟੋ ਘੱਟ ਡੇਢ ਦੋ ਸੌ ਬੰਦਾ ਪੁਲਿਸ ਦਾ ਜੀ ਇਹਨਾਂ ਨਾਲ, ਛੇ ਸੱਤ ਸੌ ਬੰਦਾ ਇਹਨਾਂ ਦਾ ਆਪਦਾ ਕਰਮਚਾਰੀ ਆ ਨਗਰ ਨਿਗਮ ਦਾ। ਇਹ ਆ ਕੇ ਧੱਕੇ ਨਾਲ ਸਾਨੂੰ ਕਮਰਿਆਂ ਦੇ ਅੰਦਰ ਬੰਦ ਕਰ ਲਿਆ, ਬੰਦ ਕਰਕੇ ਅੰਦਰ ਡੀ ਵੀ ਆਰ ਪੱਟ ਲਿਆ ਇਹਨਾਂ ਨੇ। ਸਾਡੇ ਜਿੰਨੇ ਫੋਨ ਸੀਗੇ ਸਾਰੇ ਫੋਨ ਖੋਹ ਲਏ, ਅਸੀਂ ਕਿਸੇ ਨੂੰ ਫੋਨ ਕਰਨ ਜੋਗਰੇ ਨਹੀਂ ਹੈਗੇ। ਅਤੇ ਅੰਦਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ, ਜੇ ਕੱਲ੍ਹ ਗੁਰੂ ਗ੍ਰੰਥ ਸਾਹਿਬ ਦੇ ਕੋਈ ਅੰਗ ਪਾੜ ਗਿਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਅੰਦਰ ਅੱਗ ਲਾ ਗਿਆ ਤਾਂ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਅਤੇ ਨਗਰ ਨਿਗਮ ਪਟਿਆਲਾ ਹੋਊਗਾ।
ਨਹੀਂ, ਜ਼ਮੀਨ ਕਿਹਦੀ ਹੈ ਇਹ ਜ਼ਮੀਨ?
ਇਹ ਜ਼ਮੀਨ ਆ ਜਿਹੜੀ ਇਹ ਸਾਡੇ ਗੁਰੂਆਂ ਦੇ ਨਾਂ 'ਤੇ ਆ, ਸਾਡੇ ਗੁਰੂਆਂ ਦੇ ਨਾਂ 'ਤੇ ਬੋਲਦੀ ਆ ਰਹੀ ਆ। ਹਾਈ ਕੋਰਟ 'ਚ ਹਜੇ ਕੇਸ ਇਹਦਾ ਪੈਂਡਿੰਗ ਪਿਆ, ਕੇਸ ਦਾ ਹਜੇ ਕਿਸੇ ਪਾਸੇ ਫੈਸਲਾ ਨਹੀਂ ਹੋਇਆ ਇਹਦਾ।
ਰਜਿਸਟਰੀ ਹੈਗੀ ਹੈ ਜ਼ਮੀਨ ਦੀ?
ਇਹਦੀ ਰਜਿਸਟਰੀ ਹੈਗੀ ਆ ਜਗ੍ਹਾ ਦੀ, ਬਾਰਾਂ ਵਿੱਘੇ ਦੀ ਰਜਿਸਟਰੀ ਹੈ ਇਹਦੀ।
ਕਿਤਨੀ ਕਿਤਨੀ ਜ਼ਮੀਨ ਹੈ ਟੋਟਲ? ਤੇ ਇਹ ਕੀ ਕਹਿ ਰਹੇ ਹੁਣ ਇਹ?
ਇਹ ਕਹਿੰਦੇ ਸਾਡੀ ਜਗ੍ਹਾ ਜੀ, ਥਾਪਰ ਕਾਲਜ ਵਾਲੇ ਕਹਿੰਦੇ ਸਾਨੂੰ ਇਹ ਜਗ੍ਹਾ ਦਾ ਕਬਜ਼ਾ ਲੈ ਕੇ ਦੇਵੋ ਅਤੇ ਅਸੀਂ ਤੁਹਾਨੂੰ ਜਗ੍ਹਾ ਇੱਕ ਪਾਸੇ ਹੋਰ ਦਿੰਦੇ ਹਾਂ। ਇਸ ਕਰਕੇ ਥਾਪਰ ਕਾਲਜ ਵਾਲੇ ਖੁਦ ਰਜਿਸਟਰਾਰ ਹੁਣ ਚਾਰ ਪੰਜ ਵਾਰੀ ਗੇੜੇ ਲਾ ਕੇ ਗਿਆ ਉਰੇ, ਅਤੇ ਇਸ ਕਰਕੇ ਇਹਨਾਂ ਨੇ ਧੱਕੇ ਨਾਲ ਆ ਕੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕਰ।
ਰਜਿਸਟਰਾਰ ਕੌਣ ਲਾ ਕੇ ਗਿਆ?
ਗੁਰਵਿੰਦਰ ਸਿੰਘ ਸੰਧੂ।
ਤੇ ਗੱਲ ਕਰੀਏ ਨਗਰ ਥਾਪਰ ਦੇ ਅੰਦਰ ਹੀ ਦੀ ਜ਼ਮੀਨ ਹੈ,
ਇਹ ਥਾਪਰ ਕਾਲਜ ਬਾਅਦ 'ਚ ਬਣਿਆ ਜੀ, ਉੱਨੀ ਸੌ ਸਤਵੰਜਾ ਅਠਵੰਜਾ 'ਚ ਬਣਿਆ, ਸਾਡੇ ਕੋਲ ਤਾਂ ਉੱਨੀ ਸੌ ਤਿੰਨ ਦੀ ਜਗ੍ਹਾ ਹੈ। ਇਹ
ਤੇ ਹੁਣ ਇਹਨਾਂ ਨੇ ਤੁਹਾਨੂੰ ਪ੍ਰੂਫ ਦਿਖਾਇਆ ਕੋਈ ਨਗਰ ਨਿਗਮ?
ਕੋਈ ਪ੍ਰੂਫ ਨਹੀਂ ਦਿਖਾਇਆ ਹੈਗਾ, ਸਾਡੇ ਕੋਲ ਕੋਈ ਆਰਡਰ ਨਹੀਂ ਕੀਤਾ ਹੈਗਾ। ਜਿਹੜਾ ਇਹਨਾਂ ਦਾ ਪਟਵਾਰੀ ਆ, ਜਿਹੜਾ ਇਹਨਾਂ ਦਾ ਪਟਵਾਰੀ ਆ ਹਰਬੰਸ ਸਿੰਘ, ਅੱਜ ਤੋਂ ਚਾਰ ਦਿਨ ਪਹਿਲਾਂ ਆ ਕੇ ਮੈਨੂੰ ਕਹਿੰਦਾ ਮੇਰਾ ਲੰਨ ਫੜ ਲਾ ਜਿਹੜਾ ਫੜਨਾ ਕਹਿੰਦਾ। ਇਹ ਬੰਦਾ ਮੈਨੂੰ ਇਹ ਗੱਲ ਬੋਲ ਕੇ ਗਿਆ।
ਇਹ ਕਲੇਸ਼ ਕਿਤਨੇ ਕਿਤਨੇ ਸਾਲ ਦੇ ਤੁਹਾਨੂੰ ਕੋਈ
ਚੋਣ ਜਾਬਤਾ ਲੱਗਿਆ ਵਾ, ਚੋਣ ਜਾਬਤੇ ਵਿੱਚ ਮੈਨੂੰ ਕੋਈ ਦੱਸ ਦੇਵੇ ਵੀ ਕੋਈ ਇੱਥੇ ਚੋਣ ਜਾਬਤੇ ਵਿੱਚ ਕਿਤੇ ਕੋਈ ਕਾਰਵਾਈ ਹੋ ਰਹੀ ਹੈ। ਅਸੀਂ ਕਮਿਸ਼ਨਰ, ਚੋਣ ਕਮਿਸ਼ਨਰ ਨੂੰ ਅਸੀਂ ਇਹਦੀ ਮੇਲ ਪਾਈ ਵੀ ਆ, ਚਿੱਠੀ ਵੀ ਪਾਈ ਵੀ ਆ ਵੀ ਇਹਨਾਂ ਬੰਦਿਆਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਜਿਹੜੇ ਬੰਦੇ ਇਹ ਕੰਮ ਕਰ ਰਹੇ ਨੇ।
ਕੀ ਲੱਗਦਾ ਚੋਣ ਜਾਬਤਾ ਲੱਗੀ ਹੈ, ਕਬਜ਼ਾ ਕੁਬਜ਼ਾ ਲੈ ਸਕਦੇ ਆ?
ਇਹ ਧੱਕਾ ਕਰ ਰਹੇ ਨੇ, ਧੱਕੇ ਸਰਕਾਰ ਕੋਈ ਕਬਜ਼ਾ ਨਹੀਂ ਲੈ ਸਕਦੇ ਹੈਗੇ ਜੀ। ਤਾਂ ਸਾਨੂੰ ਦਿਖਾਣ ਕਿੱਥੇ ਆਰਡਰ ਨੇ ਇਹਨਾਂ ਕੋਲ।
ਤੁਹਾਨੂੰ ਕੋਈ ਆਰਡਰ ਉਡਰ ਦਿਖਾਇਆ
ਕੋਈ ਆਰਡਰ ਨਹੀਂ ਦਿਖਾਇਆ ਸਾਨੂੰ, ਅਸੀਂ ਇਹਨਾਂ ਨੂੰ ਆਰਡਰ ਦਿਖਾਣਾ ਮੰਨਦੇ ਨਹੀਂ ਹੈਗੇ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਮੰਗਦੇ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਜਗ੍ਹਾ ਸਾਡੀ ਜਗ੍ਹਾ ਵਾਪਸ ਕੀਤੀ ਜਾਵੇ ਇਹ। ਅਤੇ ਦੂਜੀ ਗੱਲ ਇਹ, ਜਿੰਨੀਆਂ ਸਾਡੀਆਂ ਤਾਰਾਂ ਤੋੜੀਆਂ ਨੇ ਇਹਨਾਂ ਨੇ, ਜਿੰਨੇ ਸਾਡੇ ਰਸਤੇ ਬੰਦ ਕਰੇ ਨੇ ਇਹਨਾਂ ਨੇ, ਸਾਡੇ ਉਹ ਘਰੇ ਡੀ ਵੀ ਆਰ ਤੋੜੇ ਇਹਨਾਂ ਨੇ, ਡੀ ਵੀ ਆਰ ਚੋਰੀ ਕੀਤਾ ਉੱਥੋਂ ਅੰਦਰ ਪੱਟ ਕੇ ਇਹਨਾਂ ਨੇ ਧੱਕੇ ਨਾਲ, ਠੀਕ ਹੈ ਜੀ। ਉਹ ਸਾਡਾ ਡੀ ਵੀ ਆਰ ਸਾਨੂੰ ਵਾਪਸ ਦਵਾ ਕੇ ਸਾਡੀ ਅ, ਕਰ ਚਾਲੂ ਕੀਤਾ ਜਾਵੇ ਉਹ।
ਨਹੀਂ, ਡੀਵੀਆਰ ਕੌਣ ਲੈ ਕੇ ਗਿਆ ਤੁਹਾਡਾ?
ਇਹ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਦੇ ਬੰਦੇ ਜਿਹਨਾਂ ਅੰਦਰ ਡੀ ਵੀ ਆਰ ਪੱਟ ਕੇ ਲਿਆਏ ਨੇ ਜੀ।
ਠੀਕ ਹੈ। ਆਜੋ।